ਪਾਕਿਸਤਾਨ ਦੀ ਜੇਲ੍ਹ ਚ ਬੈਠਾ ਸ਼ਰਨਦੀਪ ਸਿੰਘ ਨਹੀਂ ਆਉਣਾ ਚਾਹੁੰਦਾ ਵਾਪਸ ਪੰਜਾਬ ਕਹਿੰਦਾ ਮੇਰੇ ਉੱਪਰ ਚੱਲਦੇ ਨੇ ਪਰਚੇ ਮੈਂ ਨਹੀਂ ਜਾਣਾ ਵਾਪਸ ਪੰਜਾਬ ਸੁਣੋ ਕਿਸ ਤਰ੍ਹਾਂ ਤੇ ਹੋਏ ਨੇ ਖੁਲਾਸੇ ਕਰਨਦੀ ਮੁੰਡਾ ਜਿਹੜਾ ਇਲੀਗਲ ਬਾਰਡਰ ਕ੍ਰੋਸ ਕਰਕੇ ਆ ਗਿਆ ਇਸੇ ਤਰ੍ਹਾਂ ਸ਼ਰਨਦੀਪ ਵਾਲੇ ਕੇਸ ਦੇ ਵਿੱਚ ਉੱਤੇ ਐਫ ਆਈ ਆਰ ਜਿਹੜੀ ਹੋ ਗਈ ਐਫ ਆਈ ਆਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਉਹ ਸ਼ੋว์ ਨਹੀਂ ਕਰ ਸਕਦੇ ਨੇ ਮੈਂ ਬਲਰ ਕਰਕੇ ਜ਼ਰੂਰ ਐਚ ਸ਼ੋਅ ਕਰ ਦੇਣਾ ਸੋ ਇੱਥੇ ਜਿਹੜੇ ਵਕੀਲ ਨੇ ਬਾਜਵਾ ਲਾਫਰਨਾ ਫਰਮ ਵਾਲੇ ਬਹਿਰਾਮ ਬਾਜਵਾ ਉਹਨਾਂ ਦੀ ਸਾਰਾ ਜਿਹੜੀ ਫਰਮ ਹੈ ਉਹਨਾਂ ਦੀ ਉਹਨਾਂ ਨੇ ਪਰਸਨਲੀ ਇੰਟਰਸਟ ਲੈ ਕੇ ਅੱਜ ਮੁਲਾਕਾਤ ਕਰਨ ਗਏ ਸੀ ਜੇਲ੍ਹ ਦੇ ਵਿੱਚ ਜ਼ਿਲ੍ਹਾ ਜਿਲ੍ਹ ਕਸੂਰ ਦੇ ਵਿੱਚ ਉਹਨਾਂ ਨੂੰ ਮਿਲ ਕੇ ਆਇਆ ਸ਼ਰਨ ਨੂੰ ਅਸ਼ਰਨਦੀਪ ਨੂੰ ਉੱਥੇ ਤੇ ਉਹਦਾ ਵਕਾਲਤਨਾਮਾ ਵੀ ਉਹਦੇ ਕੋਲ ਸਾਈਨ ਕਰਾ ਲਿਆ ਉਹ ਵੀ ਮੈਂ ਐਚ ਸ਼ੋਅ ਕਰ ਦੇਣਾ ਵੀਡੀਓ ਚ ਲਾ ਦੇਣਾ ਵਕਾਲਤਨਾਮਾ ਉਹਦੇ ਕੋਲ ਸਾਈਨ ਕਰਵਾ ਲਿਆ ਤੇ ਇੱਕ ਦੋ ਉੱਥੇ ਇੱਕ ਦੋ ਅਜੀਬ ਗੱਲਾਂ ਹੋਈਆਂ ਤੇ ਉਹ ਅਜੀਬ ਗੱਲਾਂ ਕੀ ਸ਼ਰਨਦੀਪ ਨੇ ਕੀਤੀਆਂ ਉਹਦੇ ਤੇ ਮੈਚ ਦੀ ਗੱਲ ਕਰਨ ਵਾਸਤੇ ਇਹ ਖਾਸ ਤੌਰ ਤੇ ਵੀਡੀਓ ਜਿਹੜੀ ਬਣਾਉਣ ਡਿਆ ਪਹਿਲੀ ਗੱਲ ਤੇ ਜਿੱਦਣ ਤਾਂ ਆਇਆ ਮੈਨੂੰ ਬਜਰਾ ਸਾਹਿਬ ਨੇ ਪੈਗਾਮ ਦਿੱਤਾ ਅੱਜ ਜੀ ਪੀਓ ਦੇ ਕੋ ਉਦਨ ਦੇ ਉਹੀ ਕਪੜੇ ਨੇ ਵੈਸੇ ਜੇਲ੍ਹ ਵਾਲੇ ਉਹਨੂੰ ਹੀ ਖਾਣ ਪੀਣ ਤੇ ਜ਼ਾਰੀ ਗੱਲ ਜਿਹੜਾ ਨਾਰਮਲ ਕੈਦੀਆਂ ਦਾ ਹੁੰਦਾ ਤੇ ਉਹ ਕਪੜਾ ਲੱਤਾ ਜਿਹੜਾ ਵਾ ਉਹ ਸਾਰਿਆਂ ਨੂੰ ਤੇ ਜੇਲ੍ਹ ਵਾਲੇ ਪ੍ਰੋਵਾਈਡ ਨਹੀਂ ਕਰ ਸਕਦੇ ਉਹ ਤੇ ਇਸੇ ਤਰ੍ਹਾਂ ਹੀ ਕੋਈ ਨਾ ਕੋਈ ਮਤਲਬ ਉਹਦਾ ਘਰ ਦਾ ਪਿੱਛੋਂ ਚੱਲ ਜੇ ਉਹਦੀ ਫੈਮਿਲੀ ਚੱਲ ਜੇ ਕੋਈ ਦੋਸਤ ਚੱਲ ਜੇ ਉਹਨਾਂ ਨੂੰ ਦੇ ਦੇ ਲੇਕਿਨ ਇੱਥੇ ਮੈਟਰ ਹੋ ਰਿਹਾ ਵੀ ਉਹਦੀ ਫੈਮਿਲੀ ਤੇ ਉਧਰ ਆ ਨਹੀਂ ਸਕਦੇ ਸੋ ਉਹਦੇ ਲਈ ਫਿਰ ਮੈਨੂੰ ਉਹਨਾਂ ਆਖਿਆ ਵੀ ਤੁਸੀਂ ਕਿਸੇ ਨੂੰ ਭੇਜੋ ਕਿਉਂਕਿ ਉਹ ਵੀ ਲਾਹੌਰ ਤੋਂ ਵਕੀਲ ਸਾਹਿਬ ਗਏ ਸੀ ਫਿਰ ਮੈਂ ਹੁਣ ਉਸੇ ਮੇਰਾ ਮੁੰਡਾ ਬਰਾਦਰੀ ਮ ਉਹਨੂੰ ਮੇਰੇ ਰਿਕੁਐਸਟ ਕੀਤੀ ਹੋਣ ਉਹ ਕੱਪੜੇ-ਕੁੱਪੜੇ ਲੈ ਕੇ ਆਦਾ ਸੀ ਵੀ ਤੇਲ ਪਚਾ ਦੋ ਸਰੋਂ ਦਾ ਤੇਲ ਪਲਵਾਨ ਆ ਨਾ ਮੈਨੂੰ ਲੱਗਦਾ ਤੇਲ ਦੁੱਲ ਮਲਣਾ ਕਿ ਉਹ ਵੀ ਉਹ ਤੇ ਨਾਲ ਕੋ ਜੁੱਤੀਆਂ ਤੇ ਅੱਪਰ ਵਗੈਰਾ ਉੱਤੇ ਪਾਉਣਾ ਕੋਈ ਠੰਡ ਵੀ ਹੈ ਸੋ ਮੈਂ ਇਹਦੀ ਡਿਊਟੀ ਲਈ ਹੈ ਅੱਜ 2 ਵਜੇ ਤੱਕ ਦਾ ਟਾਈਮ ਹੁੰਦਾ ਉਹ ਪਚਾਏਗਾ ਅਜੀਬ ਗੱਲਾਂ ਕੀਆਂ ਅਜੀਬ ਗੱਲਾਂ ਹੋਈਆਂ ਜਾਂਦਾ ਵੀ ਮੈਂ ਉਹਨੂੰ ਦੱਸਿਆ ਵੀ ਬੇਲ ਤੇ ਤੇਰੀ 15-20 ਦਿਨ ਮਹੀਨੇ ਚ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਡੈਪੂਟੇਸ਼ਨ ਵਾਲਾ ਚੱਲਣਾ ਤੇ ਉਹ ਆਂਦਾ ਵੀ ਮੈਂ ਸ਼ਰਨ ਦੀ ਪਾਂਦਾ ਵੀ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ ਲੋ ਇਹ ਅਜੀਬ ਗੱਲ ਹੋ ਗਈ ਵੀ ਵੀ ਤੇਰੀ ਵੇਲ ਹੋ ਜੂਗੀ ਤੇਰੀ ਡੈਪੂਟੇਸ਼ਨ ਹੋ ਜੂਗੀ ਤੂੰ ਆਪਣੇ ਘਰ ਚਲ ਜੇਗਾ ਇਸੇ ਕੋ ਚੰਗਾ ਵਾ ਤੂੰ ਆਪਣੇ ਮਾਪਿਆਂ ਕੋਲ ਚਲ ਜਾ ਤੇ ਇਹ ਉਹਨੇ ਇਸ ਤਰ੍ਹਾਂ ਕਿਉਂ ਆਖਿਆ ਮੇਰੇ ਦਿਮਾਗ 'ਚ ਜਦੋਂ ਨਿਵਾਜਾ ਸਾਹਿਬ ਨੇ ਕਿਹਾ ਨਾ ਮੇਰੇ ਦਿਮਾਗ 'ਚ ਚੱਲੇ ਵੀ ਇਹਦਾ ਕੋਈ ਸ਼ਿਕ ਮੁਸ਼ਕਲਾ ਚੱਕਰ ਨਾ ਹੋਵੇ ਜਿਹੜਾ ਆਂਦਾ ਹੋਵੇ ਉਸ ਵਜ੍ਹਾ ਤੋਂ ਕ੍ਰਾਸ ਕੀਤਾ ਤੇ ਫਿਰ ਮੈਨੂੰ ਵਕੀਲ ਸਾਹਿਬ ਆਂਦੇ ਵੀ ਆਂਦਾ ਵੀ ਨਹੀਂ ਇਹ ਗੱਲ ਨਹੀਂ ਮੈਂ ਜਾਣਾ ਇਸ ਤੋਂ ਨਹੀਂ ਵੀ ਮੇਰੇ ਉਥੇ ਮਸਲੇ ਮਸਾਲ ਬੜੇ ਆ ਵੀ ਪਹਿਲਾਂ ਲੜਾਈ ਹੋਈ ਤੇ ਮੇਰਾ ਗੁੱਟ ਜਿਹੜਾ ਉਹ ਤੋੜ ਦਿੱਤਾ ਮੇਰੇ ਮੁਖਾਲਫਾਂ ਵਾਲੇ ਮਤਲਬ ਜਿਨ੍ਹਾਂ ਨਾਲ ਲੜਾਈ ਝਗੜਾ ਉਹ ਫਿਰ ਮਾਰਦੇ ਕੁੱਟਦੇ ਆ ਇਹ ਮਾਰੇ ਹੋਣਗੇ ਪਿੰਡ ਦੇ ਵਿੱਚ ਉਹ ਇਸ ਵਜ੍ਹਾ ਤੋਂ ਡਰਦੇ ਆਂਦਾ ਵੀ ਮੇਰੇ ਤੇ ਉਹ ਪਰਚੇ ਬੜੇ ਆ ਜਾਂ ਜਿਹੜੇ ਮੇਰੇ ਮੁਖਾਲਫ ਨੇ ਉਹ ਮੈਨੂੰ ਮਾਰਦੇ ਕੁੱਟਦੇ ਆ ਸੋ ਮੈਂ ਜੇ ਵਾਪਸ ਜਾਊਂਗਾ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ ਮੈਨੂੰ ਜਾਨ ਦਾ ਖਤਰਾ ਤੇ ਮੈਂ ਜਾਣਾ ਨਹੀਂ ਤੇ ਮੈਂ ਕਿਹਾ ਵੀ ਅਸੀਂ ਇਹਦੀ ਜ਼ਮਾਨਤ ਕਰਾ ਲਈਏ ਤੇ ਕੱਲ ਨੂੰ ਆਖੇ ਵੀ ਅਸੀਂ ਮੈਂ ਤਾਂ ਬਾਈ ਇੱਥੇ ਸਾਇਲਮ ਦਾ ਕੇਸ ਪਾ ਦੇਣਾ ਉਹ ਨਵੇਂ ਨਵੇਂ ਪਾਸੇ ਨੂੰ ਗੱਲ ਤੁਰ ਪਈ ਤੇ ਉਹ ਨੂੰ ਸਮਝਾਇਆ ਵੀ ਉੱਥੇ ਤੇਰੇ ਮਾਪੇ ਇਕੱਲੇ ਨੇ ਉਹ ਵੀਡੀਓਜ਼ ਵੇਖਣਦੇ ਆ ਵੀ ਉਹ ਰੋਂਦੇ ਰੋਂਦੇ ਨੇ ਦੀ ਮਾਂ ਵੀ ਉਹਦਾ ਪਿਓ ਵੀ ਸਾਡਾ ਇਕੱਲਾ-ਕੱਲਾ ਪੁੱਤ ਹੈ ਹੈਗੇ ਵੀ ਮਾੜੇ ਆ ਤੇ ਉਹ ਜਿਹੜੇ ਉਹਦੇ ਪਿੰਡ ਵਾਲੇ ਨੇ ਉਹਦੇ ਮੁਖਾਲਫ ਨੇ ਆਂਗਵਾੜ ਵਾਲੇ ਤੇ ਪੰਗੇ ਤੇ ਉਹਨੇ ਵੀ ਲੈ ਹੋਣਗੇ